ਤੇ ਕਿੱਥੇ ਕੀ ਗੱਲਬਾਤ ਹੋਈ, ਤੁਸੀਂ ਚੌਂਕੀ ਆਏ ਹੋ?
ਅਸੀਂ ਇਹਦੀ ਵੀ ਭੈਣ ਦੀ ਇਹਨਾਂ ਨੇ ਹੱਤਿਆ ਕਰ ਦਿੱਤੀ ਹੈ।
ਜੀ।
ਛੋਟੀ ਭੈਣ ਸੀ ਮੇਰੇ ਤੋਂ।
ਕਿੰਨਾ ਸਮਾਂ ਪਹਿਲਾਂ ਵਿਆਹ ਹੋਇਆ ਸੀ?
20 ਸਾਲ ਹੋ ਗਏ।
ਕਿੰਨੇ ਬੱਚੇ ਨੇ?
3।
ਤੇ ਕਾਰਨ ਕੀ ਹੋਇਆ ਜਿਹੜਾ ਕੱਲ ਸੁਸਾਈਡ ਹੋਇਆ, ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਤਾਂ ਇਹਨਾਂ ਦਾ ਫੋਨ ਆਇਆ ਵੀ ਇਹਨਾਂ ਦਾ ਬੀਪੀ ਲੋ ਹੋ ਗਿਆ।
ਜੀ।
ਬੀਪੀ ਲੋ ਕਰਕੇ ਕਹਿੰਦੇ ਠੰਡੀ ਹੋ ਗਈ।
ਜੀ।
ਸਾਡੇ ਕੋਲ ਇਹ ਫੋਨ ਆਇਆ।
ਤੇ ਪਹਿਲਾਂ ਵੀ ਤੁਹਾਨੂੰ ਕੋਈ ਫੋਨ ਫਾਨ ਆਉਂਦੇ ਜਿਵੇਂ ਕੋਈ ਲੜਾਈ ਝਗੜਾ ਜੀ ਘਰ ਦੇ ਵਿੱਚ?
ਨਹੀਂ, ਸਾਡੇ ਕੋਲ ਐਦਾਂ ਤਾਂ ਫੋਨ ਆਂਦਾ ਹੁੰਦਾ ਸੀਗਾ ਵੀ ਲੜਾਈ ਦੰਗਾ ਕੀਤਾ ਹੋਇਆ ਭੈਣ ਮੈਨੂੰ, ਅੱਜ ਮੇਰਾ ਸਿਰ ਫੋੜਤਾ, ਅੱਜ ਮੇਰੇ ਤੇ ਟੌਰਚਰ ਕਰਦਾ, ਕਦੇ ਕਿਸੇ ਦੀ ਜਨਾਨੀ ਲਾਤੀ, ਕੋਈ ਪੁੱਠੇ ਪੁੱਠੇ ਸਿੱਧੀਆਂ ਗਾਲਾਂ ਗਲੋਚ ਕਰਦਾ ਰਹਿੰਦਾ ਸੀਗਾ।
ਜੀ। ਜੀ ਜੀ।
ਅਸੀਂ ਕਹਿੰਦੇ, ਅਸੀਂ ਉਹਨੂੰ ਸਮਝਾ ਦਿੰਦੇ, ਫਿਰ ਇਹਨਾਂ ਦਾ ਪਰਿਵਾਰ ਜ਼ਿੰਮੇਵਾਰੀ ਲੈ ਕੇ ਜਦ ਵੀ ਸਾਡਾ ਕੋਈ ਪਰਿਵਾਰ ਲੈਣ ਆਉਂਦਾ ਸੀ, ਕਹਿਣ ਆਉਂਦੇ, ਉਦੋਂ ਇਹ ਕਹਿ ਦਿੰਦੇ ਸੀਗੇ ਵੀ ਸਾਡੀ ਜ਼ਿੰਮੇਵਾਰੀ ਤੁਸੀਂ ਐਤਕੀ ਛੱਡ ਦਿਓ, ਐਤਕੀ ਇੱਥੇ ਰਹਿ ਦਿੰਦੇ ਮੇਰੀ ਭੈਣ ਨੂੰ, ਅਸੀਂ ਛੱਡ ਆਉਂਦੇ ਸੀ ਉਹਨਾਂ ਦੀ ਜ਼ਿੰਮੇਵਾਰੀ 'ਚ।
ਜੀ। ਜੀ। ਤੇ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਹੁਣ ਸਾਡੀ ਮੰਗ, ਸਾਨੂੰ ਪੂਰਾ ਇਨਸਾਫ ਚਾਹੀਦਾ ਜੀ, ਇਹਨਾਂ ਨੂੰ ਸਜ਼ਾ ਪੂਰੀ ਹੋਣੀ ਚਾਹੀਦੀ ਹੈ ਬਸ।
ਠੀਕ ਫੋਟੋ। ਭਾਜੀ, ਕੀ ਨਾਮ ਹੈ ਤੁਹਾਡਾ?
ਸਨੀ ਕੁਮਾਰ ਜੀ।
ਇਹ ਜਿਹੜੀ ਜਿਹਦੀ ਡੈਥ ਹੋਈ ਆ, ਕੌਣ ਸੀ ਤੁਹਾਡੇ ਕੀ ਲੱਗਦੀ ਸੀ?
ਮੇਰੀ ਭੈਣ ਸੀ, ਸਿਸਟਰ ਸੀ।
ਕਿੰਨਾ ਸਮਾਂ ਪਹਿਲਾਂ ਵਿਆਹ ਹੋਇਆ ਸੀ ਤੇ
20 ਸਾਲ ਹੋ ਗਏ ਸੀ ਵਿਆਹ ਨੂੰ ਤਾਂ ਸਰ।
20 ਸਾਲ।
ਕੁਝ ਪਤਾ ਲੱਗਿਆ ਵੀ ਕੀ ਕਾਰਨ ਹੋਏ ਜਿਹੜੇ?
ਕਾਰਨ ਜੀ ਇੱਕ ਤਾਂ ਲੜਾਈ ਰੱਖਦਾ ਸੀ ਘਰ 'ਚ ਜੀ, 24 ਘੰਟੇ ਦਾਰੂ ਪੀਂਦਾ ਸੀਗਾ ਜੀ, ਤੰਗ ਪਰੇਸ਼ਾਨ ਕਰਦਾ ਸੀ। ਦੋ ਵਾਰੀ ਡਿਊਟੀ ਤੋਂ ਉਤਾਰਿਆ ਗਿਆ, ਮਤਲਬ ਇਹੀ ਗੱਲ ਲੱਛਣਾਂ ਕਰਕੇ, ਅਤੇ ਬਹੁਤ ਜ਼ਿਆਦਾ ਪਰੇਸ਼ਾਨ ਕਰੀ ਹੋਈ ਸੀ ਕੁੜੀ। ਅਤੇ ਸਾਨੂੰ ਕਹਿੰਦੇ BP ਘਟਿਆ ਜੀ
ਕਦੇ ਸਿਰ
ਜੀ।
ਵੀ
ਰਾਤ ਨੂੰ ਫੋਨ ਆਇਆ।
ਤੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਜਿਹੜੀ ਇਹ ਉਹਨਾਂ ਨੇ?
ਰਾਤ ਨੂੰ।
2:30 ਵਜੇ।
ਸਾਨੂੰ ਰਾਤ 2:30-3 ਵਜੇ ਪਹਿਲਾਂ ਤਾਂ ਮੇਰੀ ਭੈਣ ਦਾ ਫੋਨ ਆਇਆ ਜੀ। ਫਿਰ ਮੈਂ ਆਪਦੀ ਮਤਲਬ ਜਿਹੜੀ ਮਰੀ ਹੈ, ਡੈਥ ਹੋਈ ਹੈ ਕੁੜੀ, ਉਹਦੇ ਫੋਨ 'ਤੇ ਫੋਨ ਕਰਿਆ ਮੈਨੇ।
ਜੀ। ਜੀ।
ਮੈਨੂੰ ਕਹਿੰਦੇ ਵੀ BP ਘੱਟ ਗਿਆ ਕੁੜੀ ਦਾ, ਅਟੈਕ ਹੋ ਗਿਆ, ਵੀ ਡੈਥ ਹੋ ਗਈ, ਵੀ ਤੁਸੀਂ ਆ ਜਾਓ ਸੁਬਾਹ ਨੂੰ।
ਜੀ। ਜੀ।
ਚਲੋ ਜੀ, ਅਸੀਂ ਇਹ ਗੱਲ ਸੁਣ ਕੇ ਮਾਂ ਹੋ ਜਾਂਦਾ ਕਈ ਵਾਰੀ ਸੌ ਗੱਲਬਾਤ ਬੰਦੇ ਨੂੰ। ਜਦੋਂ ਅਸੀਂ ਆ ਕੇ ਦੇਖਿਆ ਵੀ ਗਰਦਨ 'ਤੇ ਨਿਸ਼ਾਨ ਆਹ ਹੱਥਾਂ 'ਤੇ।
ਨਹੀਂ, ਉਹ ਸੁਸਾਈਡ ਕੀਤਾ ਕਿ ਤੁਹਾਨੂੰ ਕੁਝ ਹੋਰ ਕਾਰਨ ਲੱਗ ਰਿਹਾ, ਕੀ ਲੱਗਦਾ?
ਸਾਨੂੰ ਕਾਰਨ ਹੋਰ ਲੱਗਦਾ ਜੀ।
ਸਾਨੂੰ ਇਹ ਲੱਗਦਾ
ਜੇ ਤੁਸੀਂ ਚੌਂਕੀ ਖੜੇ ਹੋ, ਕੀ ਪੁਲਿਸ ਵਾਲੀ
ਸੁਸਾਈਡ ਵੀ ਕੀਤਾ ਜੀ ਤਾਂ ਕੁਛ ਵੀ ਕੀਤਾ ਗਾ ਵੀ ਮਤਲਬ ਇਹਨਾਂ ਨਹੀਂ ਕਰਿਆ ਜਿਹੜਾ ਕੁਛ ਕਰਿਆ, ਸਾਨੂੰ ਅਸੀਂ ਉਹਨੂੰ ਮਾਰੀ ਹੈ।
ਮਾਰੀ ਹੈ। ਹਾਂ, ਇਹਨਾਂ ਨੇ ਮਾਰੀ ਹੈ। ਹਾਂ,
ਚੌਂਕੀ ਕੰਪਲੇਂਟ ਲਿਖਾਤੀ ਹੈ ਤੁਸੀਂ?
ਹਾਂ ਜੀ, ਕੰਪਲੇਂਟ ਲਿਖਾਤੀ।
ਕੀ ਮੰਗ ਕੀ ਕਰਦੇ ਹੋ ਕਾਰਵਾਈ ਦੀ?
ਕੰਪਲੇਂਟ ਲਿਖਾਤੀ ਜੀ।
ਮੰਗ ਤਾਂ ਇਹੀ ਕਰਦੇ ਹਾਂ ਜੀ ਵੀ ਕਾਰਵਾਈ ਸਹੀ ਹੋਵੇ ਜੀ, ਸਹੀ ਜੋ ਵੀ
ਅਸੀਂ ਇਨਸਾਫ ਚਾਹੁੰਦੇ ਹਾਂ। ਹਾਂ,
ਇਨਸਾਫ ਮਿਲਣਾ ਚਾਹੀਦਾ ਜੀ।
ਇਨਸਾਫ ਮਿਲਣਾ ਚਾਹੀਦਾ, ਜੋ ਵੀ ਜਿਹਨੇ ਕਰਿਆ ਗਾ ਮਤਲਬ ਜੀ ਉਹਨੂੰ ਬੰਦੇ ਨੂੰ ਬਖਸ਼ਿਆ ਨਾ ਜਾਵੇ।
ਸਾਨੂੰ ਇਨਸਾਫ ਚਾਹੀਦਾ, ਇਹਨਾਂ ਨੂੰ ਸਜ਼ਾ ਬਰਾਬਰ ਹੋਵੇ।
ਆਓ ਜੀ। ਪ੍ਰਧਾਨ ਜੀ, ਇੱਕ ਇਨਸੀਡੈਂਟ ਹੋਇਆ ਵਾ ਕਿ ਤੁਹਾਡੀ ਗਲੀ ਦੇ ਵਿੱਚ ਕੋਈ ਲੇਡੀ ਦੀ ਕੋਈ ਸੁਸਾਈਡ ਕੀਤਾ, ਕੀ ਮਸਲਾ ਪੂਰਾ ਕੋਈ ਜਾਣਕਾਰੀ ਦਿਓ।
ਸਾਨੂੰ ਕੋਈ ਮਤਲਬ ਇੰਨਾ ਪਤਾ ਨਹੀਂ, ਪਰ ਫੈਮਿਲੀ ਬਹੁਤ ਅੱਛੀ ਸੀਗੀ।
ਹੂੰ।
ਸਾਨੂੰ ਤਾਂ ਸਵੇਰੇ ਪਤਾ ਲੱਗਿਆ ਮਹੱਲੇ ਦਾ ਗੱਲ ਹੋ ਗਈ। ਹੁਣ ਪੁਲਿਸ ਵਾਲੇ ਆਏ ਸੀਗੇ ਅਫਸਰ, SHO ਸਾਹਿਬ, ਡਿਪਟੀ ਮੈਡਮ ਤੇ ਚੌਂਕੀ ਇੰਚਾਰਜ, ਤੇ ਉਹ ਹੁਣ ਆਪਣੀ ਜਾਂਚ ਕਰ ਰਿਹਾ, ਹੁਣ ਪਤਾ ਲੱਗੂਗਾ ਕੀ ਆ ਜੀ।
ਜੀ। ਇਹ ਕਿੰਨੇ ਕੁ ਸਮੇਂ ਤੋਂ ਤੁਸੀਂ ਨਿੱਜੀ ਤੌਰ ਤੇ ਜਾਣਦੇ ਵੀ ਪਰਿਵਾਰ ਨੂੰ?
ਘੱਟੋ ਘੱਟ 15-20 ਸਾਲ ਹੋ ਗਏ ਵਿਆਹ ਨੂੰ। ਵਧੀਆ ਫੈਮਿਲੀ ਆ, ਕੋਈ ਇਹੋ ਜਿਹੀ ਗੱਲ ਨਹੀਂ। ਬਾਕੀ ਹਾਂ, ਬੱਚੇ ਹੈਗੇ ਉਹਨਾਂ ਦੇ, ਬੇਟਾ ਵਾ, ਬੇਟੀ ਆ, ਦੋ ਬੇਟੇ ਆ, ਇੱਕ ਬੇਟੀ ਆ ਇਹਨਾਂ ਦੇ।
ਬੱਚੇ ਬੁੱਚੇ ਵੀ ਨੇ? ਜੀ। ਤੇ ਕਾਰਨ ਦਾ ਪਤਾ ਲੱਗ ਸਕਿਆ ਵੀ ਕੀ ਕਾਰਨ ਹੈ?
ਕਾਰਨ ਦਾ ਨਹੀਂ ਹੱਲੇ ਪਤਾ ਲੱਗਿਆ ਜੀ ਕੀ ਚੱਕਰ।
ਤੇ ਕੀ ਪੁਲਿਸ ਜਾਂਚ ਕਰ ਰਹੀ ਹੈ?
ਪੁਲਿਸ ਜਾਂਚ ਕਰ ਰਹੀ ਹੈ ਜੀ, ਆਪਣੇ SHO ਸਾਹਿਬ ਮੌਕੇ ਤੇ ਆ। ਹੁਣ ਚੌਂਕੀ ਆਇਆ ਸਾਰਾ ਮਹੱਲਾ, ਦੇਖੋ ਕੀ ਕਹਿੰਦੇ ਹੁਣ।
ਮੈਂ ਮਨੀਸ਼ ਕੁਮਾਰ ਜੀ ਧੂਰੀ ਤੋਂ ਹਾਂ ਜੀ।
ਤੇ ਜਿਹਦੀ ਇਹ ਡੈਥ ਹੋਈ ਹੈ, ਕੌਣ ਤੁਹਾਡੇ ਕੀ ਲੱਗਦੇ ਸੀ?
ਮੇਰੇ ਸਿਸਟਰ ਨੇ ਜੀ, ਮਾਸੀ ਦੇ ਲੜਕੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਸੀ ਉਹ?
ਇਹ ਜੀ ਆਪਣਾ ਜਵਾਹਰ ਨਗਰ 13 ਨੰਬਰ ਗਲੀ ਜੀ।
ਜਵਾਹਰ ਨਗਰ।
ਇਹ ਕਿ ਪਿੱਛੇ ਤੋਂ ਕਿੱਥੇ ਰਹਿਣ ਵਾਲੇ ਆ?
ਪਿੱਛੇ ਧੂਰੀ ਜੀ, ਦਸ਼ਮੇਸ਼ ਨਗਰ।
ਕਿੰਨਾ ਸਮਾਂ ਪਹਿਲਾਂ ਵਿਆਹ ਹੋਇਆ ਸੀ?
20 ਸਾਲ ਪਹਿਲਾਂ ਜੀ।
ਤੇ ਹੁਣ ਕੱਲ ਜਿਹੜੀ ਰਾਤ ਗੱਲਬਾਤ ਹੋਈ, ਤੁਹਾਨੂੰ ਕਿੱਦਾਂ ਪਤਾ ਲੱਗਿਆ?
ਸਾਨੂੰ ਇੱਦਾਂ ਰਾਤ 3 ਵਜੇ ਫੋਨ ਆਇਆ ਜੀ ਇਹਨਾਂ ਦਾ, ਕਹਿੰਦੇ ਬੀਪੀ ਘਟ ਗਿਆ ਤੇ ਕੁੜੀ ਠੰਡੀ ਹੋ ਗਈ ਜੀ।
ਜੀ
ਜੇ ਬੀਪੀ ਘਟਾਈ ਕਿਸੇ ਡਾਕਟਰ ਲਵੇ ਲੈ ਕੇ ਗਏ ਹੋਣਗੇ ਜੀ, ਹੈਂ ਕਿਹਦੇ ਲਵੇ ਸਾਨੂੰ ਦੱਸਣ ਜੀ, ਕਿਹਦੇ
ਜੀ
ਹਰ ਵਾਰ ਹੱਤਿਆਚਾਰ ਕਰਦਾ, ਕਦੇ ਸਿਰ ਫੋੜਦਾ, ਕਦੇ
ਲਵੇ ਲੈ ਕੇ ਗਏ ਨੇ, ਠੀਕ ਹੈ ਜੀ। ਦੂਜੀ ਗੱਲ ਇਹ ਹੈ ਜੀ, 6 ਮਹੀਨੇ 7 ਮਹੀਨੇ ਪਹਿਲਾਂ ਜੀ, ਪਹਿਲਾਂ ਵੀ ਕਲੇਸ਼ ਹੋਇਆ ਸੀ, ਅਸੀਂ ਆਏ ਸੀਗੇ।
ਹੁਣ ਆਇਆ ਸੀ।
ਉਦੋਂ ਕਹਿੰਦਾ ਜੀ ਬੈਂਕ 'ਚ ਕੋਈ ਜਨਾਨੀ ਲੱਗੀ ਹੋਈ ਹੈ ਵੀ ਮੈਂ ਤਾਂ ਉਹਦੇ ਨਾਲ ਵਿਆਹ ਕਰਾਉਣਾ, ਮੈਂ ਇਹਨੂੰ ਮਾਰ ਦੇਣਾ।
ਹੂੰ
ਉਸ ਟਾਈਮ ਇਹਦੇ ਜੀਜਾ ਜੀ ਸੀਗੇ ਨਾਲ ਜੀ, ਉਹ ਕਹਿੰਦੇ ਵੀ ਹੁਣ ਛੱਡ ਦਿਓ।
ਹੂੰ ਜੀ।
ਸਾਡੇ ਲਵੇ ਉਸ ਟਾਈਮ ਦੀ ਵੀਡੀਓ ਵੀ ਹੈਗੀ ਹੈ, ਉਹ ਵੀ ਤੁਹਾਨੂੰ ਦੇਵਾਂਗੇ ਜੀ। ਉਸ ਟਾਈਮ ਇਹਨੇ ਗਲਤੀ ਮੰਗੀ ਹੈ ਜੀ। ਕਹਿੰਦਾ ਮੈਂ ਸਾਨੂੰ ਕਹਿੰਦਾ ਜੀ ਸਾਡਾ ਫੜ ਲਓ ਜੀ, ਆਹ ਕਰ ਲਓ, ਮੈਂ ਤਾਂ ਐਂ ਕਰੂੰਗਾ ਜੀ। ਉਸ ਟਾਈਮ 3 ਬੱਚੇ ਨੇ ਜੀ।
ਕਿੰਨੇ ਬੱਚੇ ਆ?
ਅਸੀਂ ਉਸ ਟਾਈਮ ਇਹਨੂੰ ਇਹ ਆਫਰ ਦਿੱਤੀ ਸੀਗੀ ਵੀ ਅਸੀਂ ਸਾਡੀ ਕੁੜੀ ਲੈ ਜਾਂਦੇ ਹਾਂ, ਵੀ ਤੂੰ ਉਹਦੇ ਨਾਲ ਵਿਆਹ ਕਰਾ ਲਾ, ਵੀ ਚੱਲ ਅਸੀਂ ਕਰਾ ਦਿੰਦੇ ਹਾਂ ਤੇਰਾ ਵਿਆਹ। ਹਾਂਜੀ, ਆਹ ਦੇਖੋ ਜੀ ਵੀਡੀਓ।
ਚਲਾ ਕੇ ਦਿਖਾ ਦੇ।
ਅੱਗੇ ਦਾ ਪਰਿਵਾਰ ਸਾਨੂੰ ਕਹਿੰਦਾ ਜੀ ਬੀਪੀ ਘਟੇ ਜੀ, ਇਹਨਾਂ ਨੇ ਗੱਲ ਲੁਕਾਉਣ ਦੀ ਕੋਸ਼ਿਸ਼ ਕਰੀ ਜੀ, ਠੀਕ ਹੈ ਜੀ, ਸਾਰੇ ਪਰਿਵਾਰ ਨੇ ਜੀ।
ਹੂੰ ਜੀ। ਹੁਣ ਉਹ ਮੰਗ ਕੀ ਕਰਦੇ, ਚੌਂਕੀ ਵੀ ਕਹਿੰਦੇ ਹੋ?
ਮੰਗ ਕੀ ਕਰਦੇ ਜੀ, ਸਾਨੂੰ ਇਨਸਾਫ ਮਿਲੇ ਜੀ ਸਾਡੀ ਕੁੜੀ ਨੂੰ।
ਉਹਦੀ ਹੱਤਿਆ ਹੋਈ ਹੈ 10 ਵਜੇ, ਇਹਨਾਂ ਨੇ ਫੋਨ ਕੀਤਾ 2:30 ਵਜੇ।
ਉਹਦੀ ਹੱਤਿਆ ਹੋਈ ਹੈ ਜੀ, ਹੱਤਿਆ ਕਰੀ ਹੈ ਜੀ। 10 ਵਜੇ ਹੱਤਿਆ ਹੋਈ ਹੈ ਜੀ, 9 ਵਜੇ 2:30 ਵਜੇ ਸਾਨੂੰ ਫੋਨ ਕਰਦੇ ਨੇ, 3 ਵਜੇ ਇਹ ਸਾਨੂੰ ਉਹਦੀ ਫੋਨ ਕਰਦੇ ਜੇ ਸੱਚੇ ਨੇ ਜੀ।
ਹਾਂ ਹਾਂ, ਰਾਤ ਨੂੰ 2:30 ਵਜੇ ਫੋਨ ਆਇਆ। ਹਾਂ, ਸਾਨੂੰ ਉਹਦੀ ਬੁਲਾ ਲੈਂਦੇ।
ਫਿਰ ਹੁਣ ਗੱਲਾਂ ਲੁਕਾਉਂਦੇ ਨੇ ਜੀ।
ਫਿਰ ਕਿਸੇ ਡਾਕਟਰ ਲਵੇ ਨਹੀਂ ਲੈ ਕੇ ਗਏ ਜੀ ਇਹ?
ਕਿਸੇ ਡਾਕਟਰ ਲਵੇ ਨਹੀਂ ਲੈ ਕੇ ਗਏ ਜੀ ਕੁੜੀ ਨੂੰ।
ਹਾਂ, ਕਿਸੇ ਡਾਕਟਰ।
ਰੋਜ਼ ਕੁੱਟਮਾਰ ਹੁੰਦੀ ਸੀ, ਗਲੇ 'ਤੇ ਨਿਸ਼ਾਨ ਹੈ ਜੀ। ਸਾਨੂੰ ਪ੍ਰਸ਼ਾਸਨ ਤੋਂ ਇਹੀ ਇਨਸਾਫ ਹੈ ਜੀ, ਇਨਸਾਫ ਮਿਲੇ ਸਾਨੂੰ।